ਹਾਂ ਇਹ ਉਦਮ ਸਿੰਘ ਨਗਰ ਗਲੀ ਨੰਬਰ 17 ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਇਹ ਅੱਛਾ ਇੱਥੇ ਬੈਡਾਂ ਨਮਾਰੀਆਂ ਬਣਾਉਨੇ ਆ ਅੱਛਾ ਫਿਰ ਸੋਫੇ ਵਗੈਰਾ ਤੇ ਚਾਨਕਪੁਰ ਤਾਂ ਨਹੀਂ ਆ ਹਮ ਤਾਂ ਘਰੇ ਗਏ ਆ ਜੀ ਸਾਰੇ ਬੰਦੇ ਸੁੱਟੀ ਕੀਤੀ ਆ ਦੀਵਾਲੀ ਮਣਾਈ ਆ ਅੱਜ ਤੇ ਚਾਨਕਪੁਰ ਉਹ ਘਰ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ ਰੱਬ ਜਾਣੇ ਜੀ ਹੁਣ ਕੀ ਹੋਇਆ ਇਹਨੂੰ ਕੱਲ ਨੂੰ ਪਤਾ ਲੱਗੂਗਾ ਜੀ ਲੇਬਰ ਵੀ ਰਹਿੰਦੀ ਇੱਥੇ ਲੇਬਰ ਰਹਿੰਦੇ ਹੀ ਵਿੱਚ 6 ਬੰਦੇ ਤਾਂ ਇੱਕ ਰਹਿੰਦੇ ਆ ਜੀ ਇੱਕ ਪਰਿਵਾਰ ਰਹਿੰਦਾ ਵਿੱਚ ਨੇਰ ਵਾਲੇ ਸਹੀ ਸਾਰੇ ਸਾਰੇ ਲੇਬਰ ਵਾਲੇ ਸਹੀ ਸਾਹਿਬ ਤਾਂ ਨਹੀਂ ਸਹੀ ਹੈ ਕਿੰਨਾ ਨੁਕਸਾਨ ਮੰਨਦੇ ਹੋ ਕਿ ਨੁਕਸਾਨ ਕਾਫੀ ਹੋ ਗਿਆ ਜੇ ਨੁਕਸਾਨ ਨਾਲ ਨਹੀਂ ਕੋ ਸਾਹਬ ਲੱਗ ਸਕਦੇ ਪਹਿਲਾਂ ਅਸੀਂ ਦੋ ਦਿਨ ਹੀ ਹੋਏ ਗੱਡੀਆਂ ਨਹੀਂ ਮਾਲ ਮਾਲਾ ਗਿਆ ਕੇ ਰੱਖਿਆ ਨੁਰ ਦੁਆਲੀ ਕਰਕੇ ਕਿੰਨਾ ਮਾਲ ਮਗਾਇਆ ਸੀ ਮਾਲ ਬਹੁਤ ਮਗਾਇਆ ਸੀ ਇਤਨ ਚਾਰ ਟਰੱਕ ਤਾਂ ਮੈਂ ਮਾਲ ਸਾਗਮਣ ਲੱਕੜ ਦੇ ਮਗਾਇਆ ਰੱਖਿਆ ਜੀ ਹੁਣ ਅੱਗ ਤੇ ਕੰਟਰੋਲ ਹੋ ਗਿਆ ਹਾਂਜੀ ਕੰਟਰੋਲ ਹੋ ਗਿਆ ਜੀ ਕੰਟਰੋਲ ਹੋ ਗਿਆ ਜੀ ਬਚਾ ਤਾਂ ਗਿਆ ਬਚਾ ਹਾਂ ਜੀ ਕਿਹਨਾ ਨਾਮ ਆ ਮੈਸਟਰ ਦਾ ਮੇਰਾ ਨਾਮ ਸਾਗਰ ਕੁਮਾਰ ਜੀ ਹੈ ਕਿਹੜਾ ਇਰਕਾ ਹੈ ਸ਼ਹੀਦ ਉਦਮ ਸਿੰਘ ਨਗਰ ਗਲੀ ਨੰਬਰ 17 ਕੀ ਗੱਲ ਹੋਈ ਹੈ ਸਮਾਨ ਥੋੜਾ ਬਾਹਰ ਕੱਢਿਆ ਪਿਆ ਗੱਲ ਇਹ ਨਾਲ ਥਰਨੀਚਰ ਫੈਕਟਰੀ ਹੈ ਆਪਣੇ ਰਿਹਾਈ ਸ਼ੇਰੇ ਦੇ ਵਿੱਚ ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ ਸਾਰਾ ਸਾਡਾ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ ਸਮਾਨ ਬਾਹਰ ਕੱਢੀ ਬੈਠੇ ਆ ਸੋ ਛੋਟੇ ਛੋਟੇ ਬੱਚੇ ਵੀ ਕੱਲ ਨੂੰ ਕੋਈ ਵੱਡੀ ਵਾਰਦਤ ਹੋ ਸਕਦੀ ਹੈ ਤਾਂ ਕਿਸ ਤਰ੍ਹਾਂ ਦਾ ਹੋਇਆ ਸਾਰਾ ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ ਛੱਤਾਂ ਪਾਟੀਆਂ ਇਹ ਸਾਡੀਆਂ ਅੱਗ ਦੇ ਨਾਲ ਬਹੁਤ ਸਮਾਨ ਦਾ ਨੁਕਸਾਨ ਤਾਂ ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ ਮਕਾਨ ਸਾਰਾ ਕੰਡਮ ਹੋ ਗਿਆ ਸਾਡਾ ਡਿੱਗਨ ਦੇ ਤਾਰ ਤੇ ਆ ਗਿਆ ਸਾਰਾ ਮਕਾਨ ਕੀ ਲੱਗਦਾ ਹੈ ਫੈਕਟਰੀ ਜਿਹੜੀ ਰਾਸ਼ੇਰੀ ਚ ਲੱਗੀ ਹੋਈ ਹੈ ਕਿ ਠੀਕ ਹੈ ਬਹੁਤ ਗਲਤ ਹੈ ਜੀ ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਾਸ਼ੇਰੀ ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕਵੈਸਟ ਹੈ ਵੀ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ ਚੁਕਾਇਆ ਜਾਵੇ ਦੂਜੀ ਵਾਰੀ ਅੱਗੇ ਦਾ ਚਾਂਸ ਹੋ ਗਿਆ ਇਸ ਫੈਕਟਰੀ ਚ ਫਿਰ ਕੀ ਮੰਗ ਕਰ ਰਹੇ ਸੀ ਸਾਡੀ ਮੰਗ ਇਹ ਹੈ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਸਾਡਾ ਨੁਕਸਾਨ ਦਾ ਜਿੰਨਾ ਵੀ ਪਰਾਈ ਹੈਗੀ ਹੈ ਪੈਸਾ ਉਹਨਾਂ ਦਿੱਤਾ ਜਾਵੇ ਵੀ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੀ ਇੱਕ ਵਾਰੀ ਪਹਿਲਾਂ ਵੀ ਲੱਗੀ ਹਾਂਜੀ ਦੂਸਰੀ ਵਾਰੀ ਅੱਗ ਲੱਗੀ ਹੈ ਜੀ ਪਹਿਲਾਂ ਵੀ ਬਹੁਤ ਅੱਗ ਲੱਗੀ ਸੀ ਉਦੋਂ ਵੀ ਫਾਇਰ ਬ੍ਰਿਗੇਡ ਨਾਲ ਭਜਾਈਆਂ ਅੱਜ ਹੁਣ ਵੀ ਫਾਇਰ ਬ੍ਰਿਗੇਡ ਨਾਲ ਆਇਆ ਸਾਰਾ ਮਕਾਨ ਸਾਡਾ ਗਿਆ ਜੀ ਅੰਦਰ ਇਹਨਾਂ ਸਿਲੰਡਰ ਪਏ ਸੀ ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਦਾ ਨੁਕਸਾਨ ਹੋਣਾ ਸੀ ਕੌਣ ਜਿੰਮੇਵਾਰ ਹੈ ਇਸ ਚੀਜ਼ ਦਾ ਸਾਡੀ ਇਹੀ ਮੰਗ ਹੈ ਜੀ ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰਹੀ ਏਰੀਆ ਚੋਂ ਜੋ ਸਾਡਾ ਨੁਕਸਾਨ ਹੋਇਆ ਹੈ ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ ਸਫਾਇਰ ਅਫਸਰ ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਉਦਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ 17 ਦੇ ਵਿੱਚ ਇੱਕ ਪਲਾਈ ਫੈਕਟਰੀ ਜਿੱਥੇ ਕਿ ਬੈੱਡ ਵਗੈਰਾ ਵੀ ਬੰਦੇ ਨੇ ਉੱਥੇ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ ਆਊਟ ਆਊਟ ਆਫ ਸਟੇਸ਼ਨ ਵੀ ਫਾਇਰ ਟੈਂਡਰ ਲਗਾ ਰੱਖਿਆ ਸੀ ਇੱਕ ਉਹਨਾਂ ਨੂੰ ਰਵਾਨਾ ਕੀਤਾ ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗਵਰਨਮੈਂਟ ਵੱਲੋਂ ਬਾਊਜ਼ਰ ਮਿਲਿਆ ਜਿੰਦਾ ਕਿ 14 14000 ਲੀਟਰ ਕੈਪੈਸਿਟੀ ਹੈ ਉਹ ਵੀ ਨਾਲ ਦੀ ਨਾਲ ਭੇਜਤਾ ਇੱਕ ਆਪਦੀ ਫਾਈਰ ਟੈਂਡਰ ਹੋਰ ਅਤੇ ਉਸ ਤੇ ਨਾਲ ਹੀ ਮੈਂ ਕਯੂਆਰ ਵੀ ਤੇ ਵੀ ਇੱਥੇ ਮੌਜੂਦ ਆ ਜੀ ਇਸ ਟਾਈਮ ਸਿਚੁਏਸ਼ਨ ਅੰਡਰ ਆਫ ਕੰਟਰੋਲ ਹੈ ਜੀ ਕਿੰਨੇ ਗੱਟੇ ਨਾਲ ਹਾਲ ਟੈਂਡਰ ਦੇ ਅੱਗੇ ਆਪਣੇ ਕੋਲੇ ਜੀ ਇਸ ਟਾਈਮ 10 ਫਾਇਰ ਟੈਂਡਰ ਨੇ ਕਿੰਨੇ ਤੱਕ ਨੇ ਭੇਜੇ ਗਏ ਇੱਥੇ ਜੀ ਇੱਥੇ ਅਸੀਂ ਟੋਟਲ 5 ਭੇਜਿਆ ਹੈ ਜੀ ਪਤਾ ਲੱਗਾ ਵੀ ਇਹ ਅੱਗ ਕਾਸਲਾ ਲੱਗਿਆ ਜੀ ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ ਥੋੜਾ ਬੁਝਾ ਲੀਏ ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ ਹੁਣ ਅਗਰ ਕੰਟਰੋਲ ਚਾਹੀਦਾ ਹਾਂ ਜੀ ਕੰਟਰੋਲ ਚ ਹੈ ਜੀ ਔਰ ਗੱਟੀਆਂ ਵਰਕ ਵੀ ਕਰ ਰਹੀਆਂ ਜੀ ਜੇ ਥੋੜੀ-ਮੋਟੀ ਰਹਿ ਗਈ ਤਾਂ ਉਹਨਾਂ ਦੇ ਵੀ ਅਸੀਂ ਪਾਣੀ ਪੁਣੀ ਪਾ ਕੇ ਇਹਨਾਂ ਤੋਂ ਨੁਕਸਾਨ ਪਹੁੰਚਾਏ ਬਗੈਰ ਆਪ ਦਾ ਕੰਟਰੋਲ ਕਰ ਰਹੇ ਹਾਂ ओके तो मैं चेंज कर देता हूं भाई साहब तीन ਹਮਤੋਂ ਦਾ ਕੀ ਕਰਦੇ ਹੋ ਅੱਜ ਸਾਨੂੰ ਹਰਜੀਵਨ ਸਿੰਘ ਐਸਐਚ ਚੌਕ ਨਾਲ ਖਲੋਨੀ ਇਹ ਉਦਮ ਸਿੰਘ ਨਗਰ ਦੀ 17 ਨੰਬਰ ਗਲੀ ਹੈ ਜੀ ਸਾਨੂੰ ਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ ਉਥੇ ਅੱਗ ਲੱਗੀ ਹੈ ਸੀ ਫੌਰਨ ਇਥੇ ਪਹੁੰਚੇ ਹੈਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਆ ਜਿਹੜੇ ਉਹ ਬੜੀ ਹੋਸ ਨਾਲ ਬਦਦਤ ਕਰ ਰਹੇ ਹੈਗੇ ਤੇ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ ਗਿਆ। ਪ੍ਰੇਰਨ ਪ੍ਰੇਮੀ ਵੀ ਆਏ ਹੋਏ ਵਿੱਚ। ਹਾਂਜੀ ਮਤਲਬ ਹਰ ਇੱਕ ਤਰ੍ਹਾਂ ਦੀਆਂ ਸਸਤਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋਣ ਜਾਣਗੀਆਂ। ਤੇ ਕਿੰਨਾ ਕਿੰਨਾ ਨੁਕਸਾਨ ਲੱਗਦਾ? ਨੁਕਸਾਨ ਬਾਰੇ ਹਜੇ ਕੋਈ ਜਾਣਿਆ ਨਹੀਂ ਕਿਉਂਕਿ ਨੁਕਸਾਨ ਵਾਲੇ ਮਾਲਕ ਆਏ ਹੋਏ ਐ। ਉਹਨਾਂ ਨਾਲ ਗੱਲਬਾਤ ਕਰਕੇ ਜੋ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ। ਪਰ ਇੱਕ ਵਾਰੀ ਅੱਗ ਤੇ ਕਾਬੂ ਪਾ ਲਿਆ ਗਿਆ। ਕੀ ਲੱਗਦਾ ਹੈ ਵੀ ਅੱਗੇ ਕਿਸ ਤਰ੍ਹਾਂ ਲੱਗੇਗਾ? ਅੱਗ ਦੇਖੋ ਜੀ ਇਹ ਸਾਰਾ ਉੱਪਰੋਂ ਤਾਂ ਕਵਰੇਗਾ ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ ਜਿਵੇਂ ਦੀਵਾਲੀ ਦਾ ਤਿਹਾੜਾ ਹੈਗਾ ਮਤਲਬ ਕੋਈ ਆਸਤਵਾਜੀ ਵਗੈਰਾ ਇਸ ਤਰ੍ਹਾਂ ਦਾ ਨਹੀਂ ਲੱਗਦਾ ਕੋਈ ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੋਇਆ ਹੈਗਾ ਹਾਂ ਜੀ ਬੰਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂਆ ਨਿਕਲਿਆ ਹੈਗਾ ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਹੈਗਾ ਮੈਨੂੰ ਸੰਤ ਨਹੀਂ ਕਿਸ ਤਰ੍ਹਾਂ ਨਹੀਂ ਜਾਣੀ ਨੇ ਸੜਪੇ ਠੀਕ ਅਭੀ ਚੜ੍ਹ